Rajvir Jawanda ਨੂੰ ਗਿਆਂ ਸਾਡੇ ਕੋਲੋਂ ਬਹੁਤਾ ਸਮਾਂ ਨਹੀਂ ਹੋਇਆ, ਭੋਗ ਦੀ ਰਸਮ ਹੋਈ ਨੂੰ ਬਹੁਤਾ ਸਮਾਂ ਨਹੀਂ ਹੋਇਆ। ਉਹਦੀ ਜ਼ਿੰਦਗੀ ਦੀ ਆਖਰੀ ਫਿਲਮ ਆ ਜਿਹੜੀ ਉਹ 28 ਤਰੀਕ ਨੂੰ ਰਿਲੀਜ਼ ਹੋਣੀ ਆ, 28 ਨਵੰਬਰ ਨੂੰ। ਫਿਲਮ ਦਾ ਟ੍ਰੇਲਰ ਰਿਲੀਜ਼ ਹੋ ਗਿਆ ਤੇ ਟ੍ਰੇਲਰ ਰਿਲੀਜ਼ ਦੇ ਮੌਕੇ ਦੇ ਉੱਤੇ ਮਾਂ ਦੀਆਂ ਅੱਖਾਂ ਦੇ ਵਿੱਚੋਂ ਜਦੋਂ ਅੱਥਰੂ ਕਿਰੇ ਆ, ਸੱਚੀ ਮੁੱਚੀ ਇਉਂ ਲੱਗਾ ਵੀ ਜਿਵੇਂ ਕਾਲਜੇ ਦਾ ਰੁੱਗ ਭਰਿਆ ਗਿਆ। ਜਦੋਂ ਧੀ ਨੇ ਇਹ ਗੱਲ ਕਹੀ ਕਿ ਮੈਂ ਆਪਣੇ ਬਾਪ ਨੂੰ ਹਮੇਸ਼ਾ ਚੇਤੇ ਕਰਦੀ ਆ ਤੇ ਮੈਂ ਹਮੇਸ਼ਾ ਉਹਨਾਂ ਨੂੰ ਚੇਤੇ ਕਰਕੇ ਪਾਠ ਕਰਦੀ ਰਹਿੰਦੀ ਆ ਤੇ ਤੁਸੀਂ ਮੇਰੇ ਪਿਤਾ ਦੀ, ਮੇਰੇ ਬਾਪ ਦੀ ਫਿਲਮ ਜ਼ਰੂਰ ਦੇਖਿਓ, ਤਾਂ ਕਿੰਨਾ ਵੈਰਾਗਮਈ ਸੀਗਾ ਮਾਹੌਲ, ਕਿੰਨਾ ਉੱਥੇ ਕਰਕੇ ਵੀ ਸੁੰਨ ਪਸਰ ਗਈ। ਇੱਕ ਧੀ, ਨਿੱਕੀ ਜਿਹੀ ਧੀ, ਛੋਟੀ ਜਿਹੀ ਉਮਰ ਦੀ ਅਮਾਨਤ ਕੌਰ, ਜਦੋਂ ਇਹ ਗੱਲ ਕਹਿੰਦੀ ਜੀ ਕਿ ਰਾਜਵੀਰ ਜਵੰਦਾ ਮੇਰੇ ਪਿਤਾ ਦੀ ਫਿਲਮ ਜ਼ਰੂਰ ਦੇਖਿਓ, ਤੇ ਸਾਡਾ ਤੁਹਾਡਾ ਸਭ ਦਾ ਫਰਜ਼ ਬਣਦਾ ਕਿ ਆਪਾਂ ਰਾਜਵੀਰ ਜਵੰਦੇ ਵਾਸਤੇ 2-200, 250-250 ਰੁਪਈਆ ਖਰਚ ਕਰੀਏ। ਟ੍ਰੇਲਰ ਇਸ ਫਿਲਮ ਦਾ ਆ ਗਿਆ। ਟ੍ਰੇਲਰ ਇਸ ਫਿਲਮ ਦਾ ਬੜਾ ਪ੍ਰਭਾਵਸ਼ਾਲੀ ਆ। ਇਹਦੇ ਵਿੱਚ ਇੱਕ ਸਿਖਾਂਦਰੂ ਗਾਇਕ ਦੇ ਤੌਰ ਦੇ ਉੱਤੇ ਰਾਜਵੀਰ ਜਵੰਦੇ ਨੂੰ ਅਸੀਂ ਵੇਖਿਆ, ਜਿਹਦੇ ਵਿੱਚ ਉਹ ਗੁਰਪ੍ਰੀਤ ਘੁੱਗੀ ਦੇ ਕੋਲੋਂ ਟ੍ਰੇਨਿੰਗ ਲੈ ਰਿਹਾ, ਸਿੱਖਿਆ ਲੈ ਰਿਹਾ ਗਾਇਕੀ ਦੀ ਤੇ ਵਾਦਨ ਦੀ। ਤੇ ਉੱਥੇ ਫਿਰ ਘਰ ਦੇ ਵਿੱਚ ਹੀ ਜਿਵੇਂ ਕਈ ਤਰ੍ਹਾਂ ਦੀਆਂ ਜਰਬਾਂ ਤਕਸੀਮਾਂ ਹੁੰਦੀਆਂ, ਉਸ ਤਰੀਕੇ ਦੇ ਨਾਲ ਉਹ ਇਸ਼ਕ ਦੀ ਪੌੜੀ ਵੀ ਚੜ੍ਹਦਾ। ਬਾਅਦ ਦੇ ਵਿੱਚ ਟ੍ਰੇਲਰ ਦੇ ਮੁਤਾਬਕ ਉਹਦੀ ਜ਼ਿੰਦਗੀ ਦੇ ਵਿੱਚ ਕਈ ਤਰ੍ਹਾਂ ਦੇ ਮੋੜ ਵੀ ਆਉਂਦੇ ਆ। ਤੇ ਰਾਜਵੀਰ ਜਵੰਦੇ ਨੂੰ ਅਸੀਂ ਜਦੋਂ ਸਕਰੀਨ ਦੇ ਉੱਤੇ ਵੇਖਿਆ ਤੇ ਜਦੋਂ ਅਸੀਂ 28 ਤਰੀਕ ਨੂੰ ਪੂਰੀ ਫਿਲਮ ਦੇ ਵਿੱਚ ਵੇਖਾਂਗੇ, ਸੱਚੀ ਮੁੱਚੀ ਮੈਨੂੰ ਇਉਂ ਲੱਗਦਾ ਵੀ ਕੋਈ ਵੀ ਅੱਖ ਐਸੀ ਨਹੀਂ ਹੋਣੀ ਜਿਹੜੀ ਗਿੱਲੀ ਨਾ ਹੋਵੇ। ਟ੍ਰੇਲਰ ਬਹੁਤ ਸੋਹਣਾ, ਤੁਸੀਂ YouTube ਦੇ ਉੱਤੇ ਜਾ ਕੇ ਦੇਖ ਲਿਓ। ਟ੍ਰੇਲਰ ਦੇ ਵਿੱਚ ਉਹਨੇ ਆਪਦੀ ਜ਼ਿੰਦਗੀ ਦੀ ਆਖਰੀ ਅਦਾਕਾਰੀ ਇਹ ਪੇਸ਼ ਕੀਤੀ ਆ, ਤੁਸੀਂ YouTube ਦੇ ਉੱਤੇ ਜਾ ਕੇ ਦੇਖ ਲਿਓ। ਫਿਲਮ ਯਮਲਾ, ਪਿਛਲੇ ਦਿਨੀ ਇਹਦਾ ਟ੍ਰੇਲਰ ਸਭ ਦੇ ਸਾਹਮਣੇ ਆ ਗਿਆ। 2 ਮਿੰਟ ਤੇ ਕੁਝ ਸਕਿੰਟ ਦਾ ਇਹ ਟ੍ਰੇਲਰ ਆ। ਜਦੋਂ ਇਹਦੇ ਵਿੱਚ ਹੀਰੋਇਨ ਨਾਇਕਾ ਇਹ ਗੱਲ ਕਹਿੰਦੀ ਆ ਕਿ ਮਰ ਚੁੱਕਿਆ ਤੂੰ ਮੇਰੇ ਲਈ, ਤਾਂ ਇਉਂ ਲੱਗਦਾ ਵੀ ਸੱਚੀ ਮੁੱਚੀ ਉਹਨੇ ਰਾਜਵੀਰ ਜਵੰਦੇ ਨੂੰ ਇਹ ਗੱਲ ਕਹੀ ਆ। ਜਿਉਂਦੇ ਜੀ ਜਿਹੜੀ ਗੱਲ ਕਹੀ ਆ, ਉਹ ਹੁਣ ਅਸੀਂ ਪਰਦੇ ਦੇ ਉੱਤੇ ਵੇਖਾਂਗੇ ਤੇ ਉਹਨੂੰ ਵੀ ਨਹੀਂ ਪਤਾ ਹੋਣਾ ਵਿਚਾਰੀ ਨੂੰ ਕਿ ਭਾਈ ਜੋ ਮੈਂ ਗੱਲ ਸੰਵਾਦ ਦੇ ਰੂਪ ਦੇ ਵਿੱਚ ਕਹੀ ਆ, ਇਹ ਹਕੀਕਤ ਦੇ ਰੂਪ ਦੇ ਵਿੱਚ ਹੋ ਜਾਣੀ ਆ। ਟ੍ਰੇਲਰ ਨੇ ਮੈਨੂੰ ਬਹੁਤ ਪ੍ਰਭਾਵਿਤ ਕੀਤਾ। ਇਹ ਕੋਈ ਪ੍ਰਮੋਸ਼ਨ ਵਾਲੀ ਗੱਲ ਨਹੀਂ, ਇਹ ਜਜ਼ਬਾਤ ਦੀ ਗੱਲ ਆ। ਪੰਜਾਬੀ ਫਿਲਮਾਂ ਤੁਸੀਂ ਵੇਹਨੇ ਵੀ ਹੋ, ਕਈ ਵਾਰੀ ਨਹੀਂ ਵੀ ਵੇਹੰਦੇ, ਕਈ ਵਾਰੀ ਬਿਨਾਂ ਵੇਖੇ ਵੀ ਗਾਲਾਂ ਕੱਢ ਦਿੰਦੇ ਹੋ, ਕਈ ਵਾਰੀ ਵੇਖ ਕੇ ਸਿਫਤ ਵੀ ਕਰਦੇ ਹੋ, ਕਈ ਵਾਰੀ ਥੀਏਟਰ ਦੇ ਵਿੱਚੋਂ ਬਾਹਰ ਨਿਕਲਦੇ ਗੱਲ ਕਹਿੰਦੇ ਜੀ ਕਿ ਦੂਹਰੀ ਵਾਰ ਵੇਖਣ ਦੀ ਲੋੜ ਆ। ਕਈ ਵਾਰੀ ਚੰਗੀ ਭਲੀ ਫਿਲਮ ਦੇਖ ਕੇ ਵੀ ਆਪਾਂ ਕਹਿ ਦਿੰਦੇ ਹਾਂ ਐਵੇਂ ਹੀ ਆ, ਕਿਉਂਕਿ ਆਪਾਂ ਧਿਆਨ ਨਾਲ ਦੇਖੀ ਨਹੀਂ ਹੁੰਦੀ। ਇਸ ਵਰ੍ਹੇ ਦੇ ਵਿੱਚ ਪੰਜਾਬੀ ਫਿਲਮਾਂ ਚੱਲੀਆਂ ਨਹੀਂ, ਚੰਗੀਆਂ ਫਿਲਮਾਂ ਵੀ ਆਈਆਂ, ਉਹ ਵੀ ਚੱਲੀਆਂ ਨਹੀਂ। ਪਰ ਮੇਰੀ ਨਿੱਜੀ ਤੌਰ ਦੇ ਉੱਤੇ ਹੱਥ ਜੋੜ ਕੇ ਸਮੁੱਚੇ ਪੰਜਾਬੀ ਸੰਸਾਰ ਨੂੰ ਬੇਨਤੀ ਆ, ਮੈਂ ਬਹੁਤ ਘੱਟ ਵਾਰ ਆਪ ਨਿੱਜੀ ਤੌਰ ਦੇ ਉੱਤੇ ਇਉਂ ਬੇਨਤੀ ਕਰਦਾ, ਮੈਂ ਆਪਣੀ ਰਾਏ ਪੇਸ਼ ਕਰ ਦਿੰਦਾ ਹੁੰਦਾ ਕਿ ਮੈਨੂੰ ਕਿਵੇਂ ਲੱਗੀ, ਪਰ ਮੈਂ ਅੱਜ ਬੇਨਤੀ ਕਰਦਾ, 28 ਨਵੰਬਰ ਨੂੰ ਯਮਲਾ ਜ਼ਰੂਰ ਦੇਖਿਓ, ਭਾਵੇਂ 200 ਦੀ ਟਿਕਟ ਆਉਂਦੀ ਆ ਤੇ ਭਾਵੇਂ 250 ਦੀ ਟਿਕਟ ਆਉਂਦੀ ਆ। ਜੇ ਆਪਾਂ ਫਿਲਮ ਨੂੰ ਕਾਮਯਾਬ ਕਰਾਂਗੇ ਤਾਂ ਉਸ ਮਾਂ ਨੂੰ ਜਿਹਦਾ ਇਕਲੌਤਾ ਪੁੱਤ ਦੁਨੀਆ ਤੋਂ ਗਿਆ ਕੁਝ ਕੁ ਹਫ਼ਤੇ ਪਹਿਲਾਂ, ਉਹਨੂੰ ਇਸ ਗੱਲ ਦਾ ਅਹਿਸਾਸ ਹੋਊਗਾ ਵੀ ਸੁੱਕੇ ਫੇਸਬੁੱਕ ਦੇ ਉੱਤੇ RPI ਲਿਖਣ ਵਾਲੇ ਨਹੀਂ ਲੋਕ। ਪੰਜਾਬੀ ਆ ਜਿਹੜੇ, ਉਹ ਕੱਲਾ ਭੋਗ ਦੇ ਮੌਕੇ ਇਕੱਠ ਕਰਨ ਵਾਲੇ ਨਹੀਂ, ਕੱਲਾ ਸੋਸ਼ਲ ਮੀਡੀਆ ਦੇ ਉੱਤੇ ਵੈਰਾਗ ਦਿਖਾਉਣ ਵਾਲੇ ਨਹੀਂ।
ਇਹ ਬਾਅਦ ਦੇ ਵਿੱਚ 200-250 ਰੁਪੱਈਆ ਲਾ ਕੇ ਤੇ ਫਿਲਮ ਨੂੰ ਕਾਮਯਾਬ ਕਰਨ ਵਾਲੇ ਵੀ ਆ। ਇਹ ਇੱਕ ਮਾਂ ਨੂੰ ਧਰਵਾਸ ਦੇਣ ਵਾਲੀ ਗੱਲ ਹੋਊਗੀ, ਇਹ ਇੱਕ ਧੀ ਦੀ ਕਾਮਯਾਬੀ ਵਾਲੀ ਗੱਲ ਹੋਊਗੀ ਵੀ ਧੀ ਪ੍ਰਚਾਰ ਕਰ ਰਹੀ ਆ ਤੇ ਉਹਦੇ ਬਾਪ ਦੀ ਫਿਲਮ ਕਾਮਯਾਬ ਹੋਵੇ, ਉਹਦੀ ਹਸਰਤ ਪੂਰੀ ਹੋਊਗੀ। ਮੈਨੂੰ ਇਸ ਗੱਲ ਦਾ ਵੀ ਅਹਿਸਾਸ ਆ ਕਿ ਰਾਜਵੀਰ ਜਵੰਦਾ ਦੇ ਸਤਿਕਾਰਯੋਗ ਭੈਣ ਜੀ ਮਾਸਕ ਪਾ ਕੇ ਚੱਲਦੇ ਆ। ਰਾਜਵੀਰ ਜਵੰਦਾ ਦੀ ਧਰਮ ਪਤਨੀ ਆ ਜਿਹੜੀ ਉਹ ਸਾਹਮਣੇ ਨਹੀਂ ਆਈ। ਉਹ ਕਿਉਂ ਨਹੀਂ ਆਈ, ਇੱਕ ਗੱਲ ਇਹ ਵੀ ਕਰ ਲਈਏ, ਕਿਉਂਕਿ ਸਾਡੇ ਪੰਜਾਬੀ ਸੰਸਾਰ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਬਾਰੇ ਕੀ ਬਕਵਾਸ ਕਰ ਦਿੱਤੀ ਜਾਵੇ, ਇਹਦੇ ਬਾਰੇ ਕੋਈ ਪਤਾ ਨਹੀਂ ਲੱਗਦਾ। ਅਸੀਂ ਸਤਿਕਾਰ ਕਰਦੇ ਰਾਜਵੀਰ ਜਵੰਦਾ ਦੇ ਧਰਮ ਪਤਨੀ ਦਾ, ਉਹਨਾਂ ਦੇ ਸਤਿਕਾਰਯੋਗ ਭੈਣ ਜੀ ਦਾ, ਬਾਕੀ ਮੈਂਬਰਾਂ ਦਾ, ਪਰ ਜਦੋਂ ਸਾਡੇ ਪੰਜਾਬੀਆਂ ਦੇ ਵਿੱਚੋਂ ਕੁਝ ਇੱਕ ਕਿਸੇ ਦੇ ਬਾਰੇ ਵੀ ਕੋਈ ਵੀ ਟਿੱਪਣੀ ਕਰ ਦਿੰਦੇ ਹੋਣ, ਗੰਦੀ ਮੰਦੀ ਗੱਲ ਲਿਖਣ ਲੱਗੇ ਇੱਕ ਸਕਿੰਟ ਲਾਉਂਦੇ ਹੋਣ, ਫਿਰ ਇਵੇਂ ਮੂੰਹ ਢੱਕਣੇ ਪੈ ਜਾਂਦੇ ਆ। ਇਹ ਸਾਡੇ ਪੰਜਾਬੀ ਸਮਾਜ ਦੀ ਹਕੀਕਤ ਆ ਵੀ ਜਿਹਦੇ ਕਰਕੇ ਇੱਕ ਤੁਰ ਗਏ ਦੇ ਪਰਿਵਾਰਕ ਜੀਆਂ ਦੇ ਵਿੱਚੋਂ ਕਈਆਂ ਨੂੰ ਮੂੰਹ ਢੱਕਣੇ ਪੈ ਰਹੇ ਆ, ਕਿਉਂਕਿ ਕਿਸੇ ਦਾ ਕਿਹੜਾ ਮੂੰਹ ਫੜ ਲੈਣਾ, ਕਿਸੇ ਦੀਆਂ ਕਿਹੜਾ ਉਂਗਲਾਂ ਨੂੰ ਆਪਾਂ ਸੰਗਲੀ ਪਾ ਲੈਣੀ ਆ ਵੀ ਭਾਈ ਤੁਸੀਂ ਆਹ ਗੱਲ ਨਹੀਂ ਲਿਖਣੀ। ਕਿੰਨਾ ਕੁਝ ਆਪਾਂ ਰਾਜਵੀਰ ਜਵੰਦੇ ਦੇ ਜਿਉਂਦੇ ਜੀ ਕਿਹਾ ਤੇ ਕਿੰਨਾ ਕੁਝ ਉਹਦੇ ਤੁਰ ਜਾਣ ਤੋਂ ਬਾਅਦ ਕਿਹਾ। ਕਿੰਨੀਆਂ ਹੀ ਆਪਾਂ ਦੇਖੋ ਗੀਤਾਂ ਦੇ ਵਿੱਚ ਮਾਡਲ ਕੁੜੀਆਂ, ਉਹਨਾਂ ਮਾਡਲ ਕੁੜੀਆਂ ਦੀਆਂ ਤਸਵੀਰਾਂ ਪਾ ਪਾ ਕੇ ਗੱਲ ਕਹੀ ਕਿ ਰਾਜਵੀਰ ਜਵੰਦੇ ਦੀ ਧਰਮ ਪਤਨੀ ਹੈ। ਸਾਨੂੰ ਇਹਨਾਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਇਸੇ ਕਰਕੇ ਪਰਿਵਾਰਕ ਮੈਂਬਰ ਮਾਸਕ ਪਾ ਕੇ ਵੀ ਚੱਲਦੇ ਆ ਵੀ ਕੀ ਪਤਾ ਕੋਈ ਫੋਟੋ ਪਾ ਕੇ ਕਿਹੜੀ ਗੱਲ ਲਿਖ ਦੇਵੇ। ਅਸੀਂ ਤੁਹਾਡੇ ਜਜ਼ਬਾਤ ਦੀ ਕਦਰ ਕਰਦੇ ਭੈਣ ਜੀ, ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ। ਪਰ ਰਾਜਵੀਰ ਜਵੰਦੇ ਦੀ ਫਿਲਮ ਦਾ ਟ੍ਰੇਲਰ ਸੱਚੀ ਮੁੱਚੀ ਬਹੁਤ ਸੋਹਣਾ, ਇਹ ਫਿਲਮ ਉਸ ਤੋਂ ਵੀ ਸੋਹਣੀ ਹੋਵੇ ਤੇ ਮੇਰੀ ਇਹ ਦਿਲੀ ਤੌਰ ਦੇ ਉੱਤੇ ਕਾਮਨਾ। ਗੁਰਪ੍ਰੀਤ ਘੁੱਗੀ ਦਾ ਪੰਜਾਬੀ ਫਿਲਮਾਂ ਦੇ ਵਿੱਚ ਬਹੁਤ ਵੱਡਾ ਨਾਂ, ਮੈਂ ਕਹਿੰਦਾ ਨਾ ਵੀ ਇੰਟੈਲੈਕਚੁਅਲ ਬੰਦਾ ਜਿਹੜਾ ਪੰਜਾਬੀ ਸਿਨੇਮੇ ਦੇ ਵਿੱਚ ਹੋਰ ਵੀ ਬਹੁਤ ਆ, ਪਰ ਗੁਰਪ੍ਰੀਤ ਘੁੱਗੀ ਅੱਵਲ ਆ, ਉਹਨਾਂ ਸਿਰਮੌਰਤਾ ਉਹਦੇ ਵਿੱਚ। ਬਾਕੀ ਕਲਾਕਾਰਾਂ ਨੇ ਵੀ ਸੋਹਣਾ ਕੰਮ ਕੀਤਾ ਹੋਊਗਾ। ਟ੍ਰੇਲਰ ਦੇ ਵਿੱਚ ਅਸੀਂ ਵੱਖ-ਵੱਖ ਝਲਕਾਰੇ ਦੇਖੇ ਆ। ਰਾਜਵੀਰ ਜਵੰਦਾ ਜਿਉਂਦਾ ਹੁੰਦਾ ਤਾਂ ਉਹਨੂੰ ਫੋਨ ਕਰਕੇ ਇਹ ਗੱਲ ਕਹਿੰਦੇ, ਬਾਈ ਤੂੰ ਇੱਕ ਵਾਰੀ ਫਿਰ ਮੇਲਾ ਲੁੱਟਣ ਆ ਰਿਹਾ, ਤੂੰ ਸੱਚੀ ਮੁੱਚੀ ਛਾ ਗਿਆ ਟ੍ਰੇਲਰ ਦੇ ਵਿੱਚ। ਤੇਰਾ ਅੱਲੜਪੁਣਾ, ਤੇਰੀ ਭਾਵੁਕਤਾ, ਤੇਰੀ ਇਸ਼ਕ ਵਾਲੀ ਚੇਟਕ ਤੇ ਤੇਰੀ ਵਾਜਾ ਸਿੱਖਣ ਵਾਲੀ ਚੇਟਕ, ਇਹ ਸਾਨੂੰ ਟ੍ਰੇਲਰ ਦੇ ਵਿੱਚ ਦਿਸੀ ਆ ਤੇ ਤੂੰ ਸੱਚੀ ਮੁੱਚੀ ਛਾਈ ਜਾਂਦਾ, ਅਸੀਂ ਇਹ ਗੱਲ ਕਹਿੰਦੇ। ਪਰ ਜਦੋਂ ਵਿਚਾਰਾ ਹੈ ਹੀ ਨਹੀਂ ਤਾਂ ਇਹ ਗੱਲ ਕਹੀਏ ਕਿਹਨੂੰ? ਸੋ ਰਾਜਵੀਰ ਜਵੰਦੇ ਦੀ ਫਿਲਮ ਦਾ ਟ੍ਰੇਲਰ ਜ਼ਰੂਰ ਦੇਖਿਓ। ਯਮਲਾ ਫਿਲਮ 28 ਤਰੀਕ ਨੂੰ ਆਉਣੀ ਆ, 28 ਨਵੰਬਰ ਨੂੰ। ਜੇ ਤੁਸੀਂ ਵਿਦੇਸ਼ਾਂ ਦੇ ਵਿੱਚੋਂ ਤਾਂ 15-20 ਡਾਲਰ ਦੀ ਮੇਰਾ ਖਿਆਲ ਟਿਕਟ ਹੋਊਗੀ, ਮੈਨੂੰ ਨਹੀਂ ਪਤਾ 10 ਦੀ ਆ ਕਿ 15 ਦੀ ਕਿ 20 ਦੀ ਆ। ਜੇ ਤੁਸੀਂ 15 ਡਾਲਰ ਵੀ ਨਹੀਂ ਲਾ ਸਕਦੇ, ਫਿਰ ਤੁਸੀਂ RIP ਲਿਖਣ ਦੇ ਵੀ ਹੱਕਦਾਰ ਨਹੀਂ ਆ। ਜੇ ਤੁਸੀਂ 200-250 ਰੁਪਈਆ ਇੱਥੇ ਪੰਜਾਬ ਦੇ ਵਿੱਚ ਰਹਿ ਕੇ ਨਹੀਂ ਲਾ ਸਕਦੇ, ਫਿਰ ਤੁਹਾਨੂੰ ਕੋਈ ਦੁੱਖ ਨਹੀਂ। ਫਿਰ ਆਪਾਂ ਮਤਲਬ ਤਮਾਸ਼ਬੀਨ ਹੀ ਸੀ ਵੀ ਭਾਈ ਮਾਹੌਲ ਜਿਹਾ ਇਹੋ ਜਿਹਾ ਸੋਗਮਈ ਆ, ਆਪਾਂ ਵੀ ਪੰਜ ਸੱਤ ਪੋਸਟਾਂ ਪਾ ਦਈਏ ਵੀ ਅੰਦਰੋਂ ਵਲੂੰਧਰੇ ਪਏ ਆ। ਇਹੋ ਜਿਹੇ ਵਲੂੰਧਰੇਪਣ ਤੋਂ ਕੀ ਲੈਣਾ ਜੇਕਰ ਅਸੀਂ ਹਾਲ ਦੇ ਵਿੱਚ 250 ਸੀਟ ਨਹੀਂ ਭਰ ਸਕਦੇ, ਜੇਕਰ ਅਸੀਂ ਇਹ ਫਿਲਮ ਨੂੰ ਕਾਮਯਾਬ ਨਹੀਂ ਕਰ ਸਕਦੇ। ਇਹ ਫਿਲਮ ਇਸ ਕਰਕੇ ਵੀ ਕਾਮਯਾਬ ਕਰਨੀ ਚਾਹੀਦੀ ਆ ਕਿਉਂਕਿ ਇਸ ਵਰ੍ਹੇ ਦੇ ਵਿੱਚ ਕੋਈ ਵੀ ਫਿਲਮ ਕਾਮਯਾਬ ਨਹੀਂ ਹੋਈ, ਸੁਪਰ ਹਿੱਟ ਨਹੀਂ ਹੋਈ, ਤੇ ਇਸ ਕਰਕੇ ਵੱਧ ਕਾਮਯਾਬ ਕਰਨੀ ਚਾਹੀਦੀ ਆ ਕਿ ਸਾਡੇ ਆਪਣੇ ਪੰਜਾਬ ਦੇ ਪੁੱਤ ਦੀ, ਜਿਹਨੇ ਹਮੇਸ਼ਾ ਚੰਗਾ ਗਾਇਆ, ਜਿਹਨੇ ਕਦੇ ਵੀ ਗੰਦੀ ਮੰਦੀ ਗੱਲ ਨਹੀਂ ਕੀਤੀ, ਜਿਹਨੇ ਕਦੇ ਵੀ ਵਿਵਾਦਗ੍ਰਸਤ ਗੀਤ ਨਹੀਂ ਪੇਸ਼ ਕੀਤੇ, ਜਿਹਨੇ ਕਦੇ ਵੀ ਕੰਟਰੋਵਰਸੀ ਨਹੀਂ ਸਹੇੜੀ, ਉਹਦੀ ਜ਼ਿੰਦਗੀ ਦੀ ਇਹ ਆਖਰੀ ਫਿਲਮ ਆ। ਅਸੀਂ ਉਸ ਬੰਦੇ ਨੂੰ ਜਿਹਨੂੰ ਕਿ ਚਿਖਾ ਦੇ ਉੱਤੇ ਵੇਖਿਆ ਕੁਝ ਹਫ਼ਤੇ ਪਹਿਲਾਂ, ਜਿਹਦੇ ਭੋਗ ਦੇ ਵਿੱਚ ਇਕੱਤਰ ਹੋਏ ਬਹੁਤ ਵੱਡੀ ਗਿਣਤੀ ਦੇ ਵਿੱਚ ਪੋਨਾ ਪਿੰਡ ਦੇ ਵਿੱਚ, ਅਸੀਂ ਉਸ ਬੰਦੇ ਨੂੰ ਵੱਡੀ ਸਕਰੀਨ ਦੇ ਉੱਤੇ ਦੇਖਾਂਗੇ। ਤੇ ਜਿਹੜੇ ਭੈਣਾਂ ਵੀਰ ਦੇਖਣਗੇ, ਮੈਂ ਹੁਣੇ ਸ਼ੁਕਰੀਆ ਅਦਾ ਕਰਦਾ। ਜਿਨ੍ਹਾਂ ਨੇ ਹਾਲੇ ਮਨ ਨਹੀਂ ਬਣਾਇਆ ਉਹ ਮਨ ਬਣਾ ਲਓ। ਮੈਂ ਆਪਦੇ ਲਈ ਨਹੀਂ ਮੰਗਦਾ ਕਿ ਤੁਸੀਂ ਮੇਰੇ ਖਾਤੇ ਦੇ ਵਿੱਚ ਕੁਝ ਪਾਓ। ਮੈਂ ਇਹ ਬੇਨਤੀ ਕਰਦਾ ਜੀ ਕਿ ਤੁਸੀਂ ਇਸ ਫਿਲਮ ਨੂੰ ਵੇਖਣ ਦੇ ਉੱਤੇ 2-200, 250-250 ਰੁਪਈਆ ਖਰਚ ਕਰੋ। ਇਸ ਫਿਲਮ ਦੀ ਜਿੰਨੀ ਵਟਤ ਹੋਊਗੀ ਉਹਦਾ ਅੱਧੋਂ ਵੱਧ ਹਿੱਸਾ ਰਾਕੇਸ਼ ਮਹਿਤਾ, ਜਿਹੜੇ ਕਿ ਫਿਲਮ ਦੇ ਨਿਰਦੇਸ਼ਕ ਹੈ, ਉਹਨਾਂ ਨੇ ਕਿਹਾ ਜੀ ਕਿ ਰਾਜਵੀਰ ਜਵੰਦਾ ਦੇ ਪਰਿਵਾਰ ਦੀ ਝੋਲੀ ਦੇ ਵਿੱਚ ਪਾਇਆ ਜਾਊਗਾ। ਆਪਾਂ ਨਿੱਜੀ ਤੌਰ ਦੇ ਉੱਤੇ ਤਾਂ ਮੈਂ ਨਹੀਂ ਗੱਲ ਕਹਿੰਦਾ ਤੁਸੀਂ ਲੱਖ ਦਿਓ, ਤੁਸੀਂ 50,000 ਦਿਓ, ਤੁਸੀਂ 200 ਦਿਓ। ਮੈਂ ਕਹਿੰਦਾ ਫਿਲਮ ਦੇਖ ਲਓ, ਨਾਲੇ ਸਿਨੇਮੇ ਨੂੰ ਫਾਇਦਾ, ਨਾਲੇ ਟੱਬਰ ਦੇ ਜੀਆਂ ਨੂੰ ਕੁਝ ਨਾ ਕੁਝ ਮਿਲੂਗਾ ਤੇ ਨਾਲੇ ਇੱਕ ਫਿਲਮ ਦੇ ਡਾਇਰੈਕਟਰ ਨੂੰ, ਨਿਰਦੇਸ਼ਕ ਨੂੰ ਉਤਸ਼ਾਹ ਮਿਲੂਗਾ। ਇਸ ਫਿਲਮ ਦੇ ਵਿੱਚ ਬਹੁਤ ਸਾਰੇ ਹੋਰ ਚੰਗੇ ਕਲਾਕਾਰ ਆ। ਨਵਨੀਤ ਕੌਰ ਕਾਹਲੋਂ ਨੇ ਅਦਾਕਾਰਾ ਦੇ ਤੌਰ ਤੇ ਕੰਮ ਕੀਤਾ, ਹੀਰੋਇਨ ਦੇ ਤੌਰ ਦੇ ਉੱਤੇ। ਗੁਰਪ੍ਰੀਤ ਘੁੱਗੀ ਦੀ ਆਪਾਂ ਗੱਲ ਕੀਤੀ ਆ, ਧੀਰਜ ਕੁਮਾਰ, ਰਘਬੀਰ ਬੋਲੀ, ਕਮਲਜੀਤ ਸਿੰਘ, ਰਾਣਾ ਜੰਗ ਬਹਾਦਰ, ਹਰਦੀਪ ਗਿੱਲ, ਹਾਰਬੀ ਸੰਘਾ, ਰਾਖੀ ਹੁੰਦਲ, ਸਾਨਵੀ ਧੀਮਾਨ ਤੇ ਹੋਰ ਬਹੁਤ ਸਾਰੇ ਚੰਗੇ ਕਲਾਕਾਰਾਂ ਦੀ ਇਹਦੇ ਵਿੱਚ ਅਦਾਕਾਰੀ ਆ। 28 ਤਰੀਕ ਨੂੰ ਮਿਸ ਨਾ ਕਰਿਓ। ਤੁਸੀਂ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਆ, ਯਮਲਾ ਫਿਲਮ ਜ਼ਰੂਰ ਦੇਖਿਓ। ਇਹ ਮੇਰੇ ਕਹਿਣ ਦਾ ਮਤਲਬ ਸਿਰਫ ਵਾਰ-ਵਾਰ ਇਹੀ ਆ ਕਿ ਕਿਤੇ ਇਹ ਆਪਾਂ ਵੇਲਾ ਲੰਘਾ ਨਾ ਦੇਈਏ। ਮੈਨੂੰ ਯਾਦ ਆ ਚੰਗੀ ਤਰ੍ਹਾਂ, ਦੀਪ ਸਿੱਧੂ ਦੇ ਜਾਣ ਤੋਂ ਬਾਅਦ ਆਪਾਂ ਬੜੇ ਦੁਖੀ ਹੋਏ, ਉਹਦੀ ਮੌਤ ਤੇ ਬੜੇ ਦੁਖੀ ਹੋਏ, ਪਰ ਬਾਅਦ ਦੇ ਵਿੱਚ ਫਿਲਮਾਂ ਉਹਦੀਆਂ ਕਿੰਨੀਆਂ ਕੁ ਦੇਖੀਆਂ। ਰਾਜਵੀਰ ਜਵੰਦੇ ਦੀ ਵੀ ਆਪਾਂ ਇਵੇਂ ਇਗਨੋਰ ਨਾ ਕਰੀਏ, ਸੁੱਕਾ ਨਾ ਕੁਛ ਕਰੀਏ ਵੀ ਭਾਈ ਸਾਨੂੰ ਦੁੱਖ ਬਹੁਤ ਹੋਇਆ। ਇਹੋ ਜਿਹੇ ਦੁੱਖ ਨੂੰ ਕੋਈ ਚੁੱਲ੍ਹੇ ਦੇ ਵਿੱਚ ਪਾਉਣਾ ਜੇਕਰ ਅਸੀਂ ਕਿਸੇ ਲਈ 200-250 ਰੁਪਈਆ ਨਹੀਂ ਖਰਚ ਕਰ ਸਕਦੇ। ਸੋ ਰਾਜਵੀਰ ਜਵੰਦੇ ਬਾਈ, ਤੂੰ ਬਹੁਤ ਜੱਚਿਆ ਟ੍ਰੇਲਰ ਦੇ ਵਿੱਚ, ਤੂੰ ਸੱਚੀ ਮੁੱਚੀ ਬੜਾ ਫੱਬਿਆ ਟ੍ਰੇਲਰ ਦੇ ਵਿੱਚ। ਜੇ ਤੂੰ ਹੁੰਦਾ ਤਾਂ ਇਸ ਟ੍ਰੇਲਰ ਨੂੰ ਰਿਲੀਜ਼ ਕਰਨ ਦੇ ਮੌਕੇ ਤਾਂ ਤੈਨੂੰ ਘੁੱਟ-ਘੁੱਟ ਕੇ ਸਾਰੇ ਕਲਾਕਾਰਾਂ ਨੇ ਜੱਫੀਆਂ ਪਾਉਣੀਆਂ ਸੀ। ਅੱਜ ਤੇਰੀ ਮਾਂ ਦੇ ਪੈਰੀਂ ਹੱਥ ਲਾ ਕੇ ਇਉਂ ਲੱਗਦਾ ਵੀ ਸੱਚੀ ਮੁੱਚੀ ਤੇਰੀ ਜਨਨੀ ਆ ਜਿਹੜੀ ਬਹੁਤ ਵੱਡੀ ਸ਼ਖਸੀਅਤ ਆ। ਮਾਵਾਂ ਹੁੰਦੀਆਂ ਹੀ ਵੱਡੀ ਸ਼ਖਸੀਅਤ ਆ, ਮਹਾਨ ਹੁੰਦੀਆਂ, ਪਰ ਤੇਰੀ ਮਾਂ ਦੀਆਂ ਗਿੱਲੀਆਂ ਅੱਖਾਂ ਸਾਥੋਂ ਵੇਖੀਆਂ ਨਹੀਂ ਜਾਂਦੀਆਂ। ਤੇਰੀ ਧੀ ਦਾ ਬਚਪਨਾ ਖੁੱਸੇ ਨਾ, ਤੇਰੀ ਧੀ ਜ਼ਿੰਦਗੀ ਦੇ ਵਿੱਚ ਤੇਰੇ ਪੂਰਨਿਆਂ ਦੇ ਉੱਤੇ ਬਹੁਤ ਅੱਗੇ ਵਧੇ। ਉਹਦੇ ਵਿੱਚ ਬੜਾ ਕੌਨਫੀਡੈਂਸ ਆ, ਉਸ ਬੱਚੀ ਦੇ ਵਿੱਚ ਬੜਾ ਉਤਸ਼ਾਹ, ਉਸ ਬੱਚੀ ਦੇ ਵਿੱਚ ਬੜਾ ਗੱਲ ਨੂੰ ਪੇਸ਼ ਕਰਨ ਦਾ ਜਜ਼ਬਾ। ਸੋ ਉਹ ਵੀ ਚੜ੍ਹਦੀ ਕਲਾ ਦੇ ਵਿੱਚ ਰਵੇ, ਤੇਰਾ ਸਾਰਾ ਟੱਬਰ ਚੜ੍ਹਦੀ ਕਲਾ ਦੇ ਵਿੱਚ ਰਵੇ ਤੇ ਪੰਜਾਬੀ ਤੇਰੇ ਨਾਲ ਵਫਾ ਕਮਾਉਣ, ਪੰਜਾਬੀ ਤੇਰੇ ਨਾਲ ਧੋਖਾ ਨਾ ਕਰਨ, ਪੰਜਾਬੀ ਤੇਰੇ ਲਈ 250 ਰੁਪਈਆ ਖਰਚਣ ਵੇਲੇ ਹੱਥ ਨਾ ਘੁੱਟਣ, ਪੰਜਾਬੀ ਨਗੋਚਾਂ ਪੱਟੇ ਜਿਹੜੇ ਪੰਜਾਬੀਆਂ ਦਾ ਇੱਕ ਹਿੱਸਾ, ਉਹ ਤੇਰੇ ਨਾਲ ਵਫਾ ਕਮਾਵੇ, ਮੇਰੀ ਦਿਲੀ ਤੌਰ ਤੇ ਇੱਛਾ। ਸੋ 28 ਨਵੰਬਰ ਨੂੰ ਯਮਲਾ ਜ਼ਰੂਰ ਦੇਖਿਓ। ਅਗਲੀ ਬੇਨਤੀ ਮੇਰੀ ਇਹ ਆ, ਥੋੜ੍ਹੀ ਜਿਹੀ ਵੱਖਰੇ ਵਿਸ਼ੇ ਦੀ ਆ। ਇੱਕ ਫਿਲਮ ਆਉਣੀ ਸੀਗੀ ਆਉਂਦੇ ਦਿਨਾਂ ਦੇ ਵਿੱਚ, ਹਿੰਦ ਦੀ ਚਾਦਰ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨਾਲ ਸੰਬੰਧਿਤ ਆ। ਇਹ ਫਿਲਮ ਦੇ ਉੱਤੇ ਰੋਕ ਲਾਉਣ ਦੀ ਮੰਗ ਕੀਤੀ ਗਈ ਹੈ, ਜਾਂ ਕਹਿ ਦਈਏ ਰੋਕ ਲਾ ਦਿੱਤੀ ਗਈ ਆ। ਕਿਉਂ? ਕਿਉਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਕਿ ਫਿਲਮ ਦੇ ਵਿੱਚ ਕਈ ਊਣਤਾਈਆਂ, ਕਈ ਕੁਝ ਪੌਣੀਆਂ, ਕਈ ਕੁਝ ਇਹਦੇ 'ਚ ਹੈਗਾ। ਠੀਕ ਹੈ, ਅਸੀਂ ਮੰਨ ਗਏ, ਬਿਲਕੁਲ ਠੀਕ ਗੱਲ ਤੁਹਾਡੀ ਹੋਊਗੀ ਕਿ ਇਸ ਫਿਲਮ ਦੇ ਵਿੱਚ ਊਣਾ ਪੌਣਾ ਕਈ ਕੁਝ ਹੋ ਸਕਦਾ ਹੈ, ਪਰ ਮੇਰੀ ਇੱਕ ਬੇਨਤੀ ਆ, ਬਹੁਤ ਸਾਰੇ ਲੋਕ, ਬਹੁਤ ਸਾਰੇ ਪ੍ਰੋਡਿਊਸਰ ਪੈਸੇ ਲਾਉਣ ਨੂੰ ਤਿਆਰ ਆ। ਸਿੱਖ ਇਤਿਹਾਸ ਦੇ ਨਾਇਕਾਂ ਦੇ ਉੱਤੇ ਫਿਲਮਾਂ ਬਣਨੀਆਂ ਚਾਹੀਦੀਆਂ। ਜਦੋਂ ਚਾਰ ਸਾਹਿਬਜ਼ਾਦੇ ਫਿਲਮ ਬਣੀ ਸੀ, ਉਦੋਂ ਬੱਚੇ ਬੱਚੇ ਨੂੰ ਪਤਾ ਲੱਗਾ ਚਾਰ ਸਾਹਿਬਜ਼ਾਦਿਆਂ ਦੀ ਗੱਲ ਬਾਰੇ। ਉਹ ਬੱਚੇ ਜਿਹੜੇ ਆਪਦੇ ਬੌਧਿਕ ਪੱਧਰ ਦੇ ਮੁਤਾਬਕ ਸਿੱਖਣਾ ਚਾਹੁੰਦੇ ਸੀ ਤੇ ਉਹਨਾਂ ਨੂੰ ਪਤਾ ਲੱਗਾ। ਲੋੜ ਇਸ ਵੇਲੇ ਇਸ ਗੱਲ ਦੀ ਆ ਕਿ ਆਪਾਂ ਸ਼੍ਰੋਮਣੀ ਕਮੇਟੀ ਦੀ ਇੱਕ ਗਾਂਹ ਕਮੇਟੀ ਬਣੇ, ਜਿਹੜੀ ਕਿ ਫਿਲਮਾਂ ਦੀ ਸਕਰੀਨਿੰਗ ਕਰੇ, ਜਿਹੜੀ ਕਿ ਜਦੋਂ ਕੋਈ ਖਰੜਾ ਪੇਸ਼ ਕਰਦਾ ਵੀ ਮੈਂ ਆਹ ਫਿਲਮ ਬਣਾਉਣੀ ਚਾਹੁੰਦਾ, ਉਹਦੇ ਵਿੱਚ ਸੋਧ ਕਰੇ, ਉਹਨੂੰ ਤਰੀਕੇ ਨਾਲ ਪੇਸ਼ਕਾਰੀ ਦੇ ਵਿੱਚ ਯੋਗਦਾਨ ਪਾਵੇ, ਨਾ ਕਿ ਬਣੀ ਬਣਾਈ ਦੇ ਵਿੱਚ ਇਕੱਲਾ ਨੁਕਸ ਕੱਢੇ। ਤੇ ਹੈਰਾਨੀ ਇਸ ਗੱਲ ਦੀ ਜੇ ਕਿ ਪੰਜਾਬ ਦੇ ਵਿੱਚ ਖਾਸ ਕਰਕੇ ਸਿੱਖ ਭਾਈਚਾਰੇ ਦੇ ਵਿੱਚ ਏਕਤਾ ਕਿਤੇ ਹੈ ਨਹੀਂ। ਜੇ ਮੰਨ ਲਓ ਸ਼੍ਰੋਮਣੀ ਕਮੇਟੀ ਨੇ ਗੱਲ ਕਹਿਤੀ ਵੀ ਭਾਈ ਇਹ ਸਾਡੇ ਵੱਲੋਂ ਪਾਸ ਆ, ਤੇ 35 ਜਣੇ ਹੋਰ ਆ ਕੇ ਖੜੇ ਹੋ ਜਾਂਦੇ, ਲੈ ਕਮੇਟੀ ਨੂੰ ਅਸੀਂ ਮੰਨਦੇ ਹੀ ਨਹੀਂ, ਅਸੀਂ ਫਿਲਮ ਚੱਲਣੀ ਨਹੀਂ ਦੇਣੀ। ਜੇ ਇਹਨਾਂ ਨੂੰ ਕਿਹਾ ਵੀ ਭਾਈ ਤੁਸੀਂ ਚੁੱਪ ਕਰੋ, ਫਿਰ 20 ਜਣੇ ਹੋਰ ਖੜੇ ਹੋ ਜਾਂਦੇ ਆ। ਸਾਡੇ ਵਿੱਚ ਏਕਤਾ ਨਹੀਂ, ਸਾਡੇ ਵਿੱਚ ਪਾਟਕੇ ਨਹੀਂ ਆ, ਸਾਡੇ ਵਿੱਚ ਈਰਖਾ ਇੰਨੀ ਆ, ਜਿਹਦੇ ਕਰਕੇ ਸਿੱਖ ਇਤਿਹਾਸ ਦੇ ਮਹਾਨ ਨਾਇਕਾਂ ਦੇ ਉੱਤੇ ਜਿਹੜੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਉਹ ਅਸੀਂ ਬਣਨ ਦਿੱਤੀਆਂ ਹੀ ਨਹੀਂ। ਕੋਈ 100 ਕਰੋੜ ਰੁਪਈਆ ਲਾਊਗਾ, ਉਹਨੇ ਵਧਾਉਣਾ, ਉਹਦੀ ਇੱਛਾ ਹੋਊਗੀ, ਪਰ ਆਪਾਂ ਕਦੇ ਉਸ ਗੱਲ ਦੇ ਵੱਲ ਗੌਰ ਹੀ ਨਹੀਂ ਕੀਤੀ। ਅਸੀਂ ਕੱਟੜਤਾ ਦੇ ਵਿੱਚ ਜਾਂ ਪੈਰ ਮਿੱਧਣ ਦੇ ਵਿੱਚ ਵੱਧ ਯਕੀਨ ਰੱਖਣ ਲੱਗ ਪਏ, ਜਿਹਦੇ ਕਰਕੇ ਸਾਡੀਆਂ ਫਿਲਮਾਂ ਅਧਵਾਟੇ ਪਈਆਂ। ਕਈ ਬਣਨੀਆਂ ਸ਼ੁਰੂ ਹੋਣਾ ਚਾਹੁੰਦੀਆਂ ਸੀ ਪਰ ਬਣੀਆਂ ਹੀ ਨਹੀਂ। ਤੇ ਜਿਹੜੀ ਇਹ ਹਿੰਦ ਦੀ ਚਾਦਰ ਆ, ਇਹਦੇ ਬਾਰੇ ਹੁਣ ਕੀ ਕਹਿੰਦੇ ਪ੍ਰੋਡਿਊਸਰ ਸਾਹਿਬ ਮੈਨੂੰ ਪਤਾ ਨਹੀਂ, ਪਰ ਸ਼੍ਰੋਮਣੀ ਕਮੇਟੀ ਨੂੰ ਚਾਹੀਦੀ ਹੈ ਜੀ ਕਿ ਉਹਨਾਂ ਦੀ ਇੱਕ ਕਮੇਟੀ ਹੋਵੇ, ਉਹਨਾਂ ਦਾ ਇੱਕ ਪੈਨਲ ਹੋਵੇ। ਜੇ ਮੰਨ ਲਓ ਤੁਸੀਂ ਜਾਂ ਮੈਂ ਜਾਂ ਕੋਈ ਵੀ ਹੋਰ ਫਿਲਮ ਬਣਾਉਣੀ ਚਾਹੁੰਦਾ, ਉਹਨਾਂ ਨੂੰ ਖਰੜਾ ਪੇਸ਼ ਕੀਤਾ ਜਾਵੇ ਤਾਂ ਖਰੜੇ ਦੇ ਵਿੱਚ ਉਹ ਮਹੀਨੇ ਦੇ ਵਿੱਚ, 10 ਦਿਨ ਦੇ ਵਿੱਚ, 20 ਦਿਨ ਦੇ ਵਿੱਚ ਸੋਧ ਕਰਨ, ਫਿਰ ਉਹ ਪੂਰੀ ਪੈਰਵੀ ਕਰਨ, ਨਾਲ ਤੁਰਨ, ਵੱਧ ਤੋਂ ਵੱਧ ਸ਼੍ਰੋਮਣੀ ਕਮੇਟੀ ਮਦਦ ਕਰੇ। ਆਪ ਉਹਨਾਂ ਨੇ ਫਿਲਮ ਬਣਾਉਣੀ ਨਹੀਂ, ਦੂਜੇ ਦੀ ਆਪਾਂ ਨੂੰ ਪਸੰਦ ਨਹੀਂ, ਤੇ ਸਿੱਖ ਇਤਿਹਾਸ ਦੇ ਨਾਇਕਾਂ ਦੀ ਗੱਲ ਇਵੇਂ ਰਹਿ ਜਾਂਦੀ ਆ ਸਿਰਫ ਕਿਤਾਬਾਂ ਦੇ ਵਿੱਚ, ਤੇ ਕਿਤਾਬਾਂ ਲੋਕ ਅੱਜ ਕੱਲ੍ਹ ਘੱਟ ਪੜ੍ਹਦੇ, ਆਪਾਂ ਜਾਣਦੇ ਆ। ਲੋੜ ਆ ਇਧਰਲੇ ਪਾਸੇ ਨੂੰ ਗੌਰ ਕਰਨ ਦੀ।